ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਤੇ ਅੱਜ ਦੀ ਆਪਣੀ ਕਹਾਣੀ, ਅੱਜ ਦਾ ਆਪਣਾ ਟੌਪਿਕ ਇੱਕ ਕੰਪਨੀ ਦੇ ਉੱਪਰ ਹੈਗਾ, ਕੈਮੀਕਲ ਸੈਕਟਰ ਦੀ ਇੱਕ ਬਹੁਤ ਹੀ ਜ਼ਬਰਦਸਤ ਕੰਪਨੀ। ਬਟ ਇੱਕ ਬੜੀ ਅਜੀਬ ਚੀਜ਼ ਹੋਈ ਆ ਉਹਦੇ ਨਾਲ ਪਿੱਛੇ ਜੇ ਚਾਰ ਪੰਜ ਦਿਨ ਪਹਿਲਾਂ। ਸਟਾਕ ਪ੍ਰਾਈਸ ਉਹਦਾ ਸੀਗਾ ਅੱਠ ਸੌ ਰੁਪਏ ਦੇ ਉੱਪਰ, ਤੇ ਜਦੋਂ ਨੈਕਸਟ ਡੇ ਉਹ ਖੁੱਲਦਾ ਵਾ, ਓਪਨ ਹੁੰਦਾ ਮਾਰਕੀਟ ਦੇ ਨਾਲ ਸਵਾ ਨੌ ਵਜੇ, ਤਾਂ ਕੰਪਨੀ ਦਾ ਸਟਾਕ ਪ੍ਰਾਈਸ ਹੁੰਦਾ ਦੋ ਸੌ ਰੁਪਏ। ਤਾਂ ਅੱਠ ਸੌ ਰੁਪਏ ਤੋਂ ਦੋ ਸੌ ਰੁਪਏ ਦੇ ਉੱਪਰ ਕਿਉਂ ਆਈ ਇੱਕ ਕੰਪਨੀ ਕੈਮੀਕਲ ਸੈਕਟਰ ਦੀ, ਤੇ ਸਪੈਸ਼ਲੀ ਇੱਕ ਉਹ ਕੰਪਨੀ ਜਿਹੜੀ ਚੰਗਾ ਖਾਸਾ ਨਾਮ ਹੈਗਾ ਉਹਦਾ ਮਾਰਕੀਟ ਦੇ ਵਿੱਚ, ਬਹੁਤ ਵਧੀਆ ਕੰਮ ਹੈਗਾ ਉਹਨਾਂ ਦਾ। ਤੇ ਇਹੀ ਚੀਜ਼ਾਂ ਅੱਜ ਆਪਾਂ ਇਸ ਚੀਜ਼ ਦਾ ਜ਼ਿਕਰ ਕਰਾਂਗੇ। ਇਹ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਸਾਰੀ, ਕਿਉਂਕਿ ਜ਼ਰੂਰੀ ਇਨਫੋਰਮੇਸ਼ਨ ਸੀਗੀ, ਕਿਉਂਕਿ ਸਟਾਕ ਮਾਰਕੀਟ ਦੀ ਇੱਕ ਬਹੁਤ ਹੀ ਵੱਡੀ ਕੰਪਨੀ ਹੈਗੀ ਹੈ ਤੇ ਅੱਠ ਸੌ ਰੁਪਏ ਤੋਂ ਇੱਕਦਮ ਹੀ ਸ਼ੇਅਰ ਦਾ ਦੋ ਸੌ ਰੁਪਏ ਦੇ ਉੱਪਰ ਆ ਜਾਣਾ, ਤੇ ਇਹ ਗੱਲ ਕਰਨੀ ਬਣਦੀ ਹੈ ਇਸ ਚੀਜ਼ ਦੀ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕੰਪਨੀ ਦਾ ਨਾਮ ਕੀ ਹੈ, O C C L ਕਰਕੇ ਕੰਪਨੀ ਹੈਗੀ ਹੈ। ਤੇ ਕੰਮ ਇਹਨਾਂ ਦਾ ਕੀ ਹੈਗਾ? ਇਨਸੋਲੂਬਲ ਸਲਫਰ ਬਣਾਉਂਦੀ ਹੈਗੀ ਆ ਇਹ ਕੰਪਨੀ, ਜਿਹੜਾ ਕਿ ਇੱਕ ਪਾਰਟਿਕੂਲਰ, ਮਤਲਬ ਇੱਕ ਬੜਾ ਯੂਨੀਕ ਕੈਮੀਕਲ ਹੈ ਜਿਹੜਾ ਟਾਇਰਾਂ ਦੇ ਵਿੱਚ ਵਰਤਿਆ ਜਾਂਦਾ। ਜਦੋਂ ਵੀ ਕਿਤੇ ਟਾਇਰ ਮੈਨੂਫੈਕਚਰਿੰਗ ਕੰਪਨੀਆਂ ਟਾਇਰ ਬਣਾਉਂਦੀਆਂ ਨੇ, ਜਿਵੇਂ ਅਪੋਲੋ ਹੋਏ, ਐਮ ਆਰ ਐਫ ਹੋਏ, ਸੀਏਟ ਵਾਲੇ ਹੋਏ, ਤਾਂ ਉੱਥੇ ਇਹ ਜਿਹੜਾ ਕੈਮੀਕਲ ਆ ਉਹ ਬਹੁਤ ਜ਼ਿਆਦਾ ਡਿਮਾਂਡ 'ਚ ਰਹਿੰਦਾ। ਇਹ ਸਪੈਸ਼ਲ ਕੈਮੀਕਲ ਹੈ, ਇਹਦੇ ਨਾਲ ਹੀ ਟਾਇਰਸ ਬਣਦੇ ਆ। ਤੇ ਉਸ ਤੋਂ ਬਾਅਦ ਹੁਣ ਜੇ ਅਗਲੀ ਗੱਲ ਕਰੀਏ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਇਹ ਕੰਪਨੀ ਕੀ ਹੈਗੀ ਹੈ। ਮੈਂ ਤੁਹਾਨੂੰ ਥੋੜਾ ਉਹ ਚੀਜ਼ ਪਹਿਲਾਂ ਸਮਝਾਉਂਗਾ, ਕਿਉਂਕਿ ਉਹ ਚੀਜ਼ ਸਮਝਣੀ ਜ਼ਰੂਰੀ ਆ, ਕੀ ਕੰਮ ਕਰਦੇ ਆ, ਕਿਸ ਕਿਸ ਤਰ੍ਹਾਂ ਦਾ ਇਹਨਾਂ ਦਾ ਸਾਰਾ ਸਿਸਟਮ ਹੈਗਾ, ਚੰਗੀ ਕੰਪਨੀ ਆ ਜਾਂ ਮਾੜੀ ਕੰਪਨੀ ਹੈਗੀ ਆ। ਉਸ ਤੋਂ ਬਾਅਦ ਫਿਰ ਆਪਾਂ ਗੱਲ ਕਰਾਂਗੇ ਕਿ ਸਟਾਕ ਪ੍ਰਾਈਸ ਡਿੱਗਣ ਦਾ ਕਾਰਨ ਕੀ ਹੈਗਾ, ਫਿਰ ਆਪਾਂ ਕਨਕਲੂਜਨ ਤੇ ਪਹੁੰਚਾਂਗੇ। ਤਾਂ ਪਹਿਲੀ ਚੀਜ਼ ਆਪਾਂ ਗੱਲ ਕਰ ਚੁੱਕੇ ਹਾਂ। ਦੂਸਰੀ ਚੀਜ਼ ਇਹ ਹੈਗੀ ਆ ਕਿ ਪੂਰੀ ਦੁਨੀਆ ਦੇ ਵਿੱਚ ਮੇਨਲੀ ਤਿੰਨ ਕੰਪਨੀਆਂ ਨੇ ਜਿਹੜੀਆਂ ਇਹ ਪ੍ਰੋਡਕਟ ਬਣਾਉਂਦੀਆਂ ਨੇ ਇਨਸੋਲੂਬਲ ਸਲਫਰ। ਚੌਥਾ ਕੋਈ ਵੱਡਾ ਪਲੇਅਰ ਨਹੀਂ ਹੈਗਾ। ਤਾਂ ਚੰਗਾ ਇਹਨਾਂ ਦੇ ਲਈ ਇਹ ਪੋਜ਼ਿਟਿਵ ਨਿਊਜ਼ ਹੈਗੀ ਆ ਕਿ ਪੂਰੀ ਦੁਨੀਆ ਦੇ ਵਿੱਚ ਸਿਰਫ ਹੀ ਤਿੰਨ ਨਾਮਾਂ ਦੇ ਵਿੱਚੋਂ ਇਹ ਇੱਕ ਹੈਗੇ ਆ। ਸਭ ਤੋਂ ਵੱਡੀ ਕੰਪਨੀ ਦੁਨੀਆ ਦੀ ਹੈਗੀ ਆ ਈਸਟਰਨ ਕੈਮੀਕਲਸ, ਸੱਤਰ ਪਰਸੈਂਟ ਮਾਰਕੀਟ ਸ਼ੇਅਰ ਆ ਉਹਨਾਂ ਕੋਲ ਪੂਰੀ ਦੁਨੀਆ 'ਚ। ਮਤਲਬ ਪੂਰੀ ਦੁਨੀਆ ਦੇ ਵਿੱਚ ਜਦੋਂ ਵੀ ਕੋਈ ਟਾਇਰ ਬਣਾਉਣ ਵਾਲੀ ਕੰਪਨੀ ਟਾਇਰ ਬਣਾਉਂਦੀ ਆ, ਤਾਂ ਸੌ ਦੇ ਵਿੱਚੋਂ ਸੱਤਰ ਕੰਪਨੀਆਂ ਜਾਂ ਸੌ ਟਾਇਰ ਬਣਾਉਣ ਪਿੱਛੇ ਸੱਤਰ ਟਾਇਰ ਈਸਟਰਨ ਕੈਮੀਕਲਸ ਤੋਂ ਇਹ ਵਾਲੀ ਪ੍ਰੋਡਕਟ ਲੈਂਦੇ ਆ। ਉਸ ਤੋਂ ਬਾਅਦ ਦੂਸਰੇ ਨੰਬਰ ਦੇ ਉੱਪਰ ਆ ਜਾਂਦੇ ਨੇ ਜਾਪਾਨ ਦੀ ਕੰਪਨੀ ਹੈਗੀ ਆ ਸ਼ਿਕੋਕੂ। ਸ਼ਿਕੋਕੂ ਦੇ ਕੋਲੇ ਪੰਦਰਾਂ ਪਰਸੈਂਟ ਸ਼ੇਅਰ ਹੈਗਾ ਤੇ ਦਸ ਤੋਂ ਪੰਦਰਾਂ ਦੇ ਨੇੜੇ ਤੇੜੇ ਹੀ ਉਸ ਤੋਂ ਬਾਅਦ O C C L ਕੋਲੇ ਸ਼ੇਅਰ ਹੈਗਾ। ਤਾਂ ਪੂਰੀ ਦੁਨੀਆ ਦੇ ਵਿੱਚ ਇਹ ਤੁਹਾਡਾ ਸ਼ੇਅਰ ਦਸ ਤੋਂ ਪੰਦਰਾਂ ਪਰਸੈਂਟ ਵੀ ਹੈਗਾ, ਤਾਂ ਫਿਰ ਵੀ ਤੁਸੀਂ ਦੇਖੋ ਕਿ ਤੁਹਾਡੀਆਂ ਪ੍ਰੋਡਕਟ ਕਿੰਨੀ ਜ਼ਿਆਦਾ ਵਿਕ ਰਹੀ ਹੈਗੀ ਆ, ਕਿਉਂਕਿ ਹਰ ਕੰਟਰੀ ਦੇ ਵਿੱਚ ਹੀ ਟਾਇਰਾਂ ਦੀ ਲੋੜ ਹੈਗੀ ਆ, ਗੱਡੀਆਂ ਵਧੀ ਜਾਂਦੀਆਂ ਨੇ, ਤਾਂ ਇਹ ਇਹਨਾਂ ਦੇ ਲਈ ਇੱਕ ਬਹੁਤ ਹੀ ਪੋਜ਼ਿਟਿਵ ਨਿਊਜ਼ ਆ। ਇਹ ਤਾਂ ਹੋ ਗਈ ਪੂਰੀ ਦੁਨੀਆ ਦੀ ਗੱਲ। ਇੰਡੀਆ ਦੇ ਵਿੱਚ ਹੁਣ ਕਲੀਅਰਲੀ ਮਾਰਕੀਟ ਲੀਡਰ ਹੋਣਗੇ, ਕਿਉਂਕਿ ਜੇ ਪੂਰੀ ਦੁਨੀਆ ਦੇ ਵਿੱਚ ਤੀਸਰੇ ਨੰਬਰ ਤੇ ਨੇ ਤਾਂ ਇੰਡੀਆ ਦੇ ਵਿੱਚ ਸਭ ਤੋਂ ਵੱਡੇ ਪਲੇਅਰ ਹੈਗੇ ਨੇ। ਇੰਡੀਆ ਦੇ ਵਿੱਚ ਇਹਨਾਂ ਦਾ ਮਾਰਕੀਟ ਸ਼ੇਅਰ ਜਿਹੜਾ ਹੈਗਾ ਉਹ ਨੀਅਰਲੀ ਸੱਠ ਤੋਂ ਸੱਤਰ ਪਰਸੈਂਟ ਦਾ ਹੈਗਾ। ਕਹਿਣ ਦਾ ਮਤਲਬ ਉਹੀ ਚੀਜ਼ ਦੁਬਾਰਾ ਰਿਪੀਟ ਕਰ ਦੇਣਾ ਕਿ ਜੇ ਸੌ ਟਾਇਰ ਬਣ ਰਹੇ ਆ ਤਾਂ ਉਹਨਾਂ ਦੇ ਵਿੱਚੋਂ ਸੱਤਰ ਟਾਇਰਾਂ ਦੇ ਵਿੱਚ ਇਹਨਾਂ ਦਾ ਕੈਮੀਕਲ ਯੂਜ਼ ਹੋ ਰਿਹਾ ਇੰਡੀਆ ਦੇ ਵਿੱਚ। ਤਾਂ ਇੰਡੀਆ ਦੀਆਂ ਵੈਸੇ ਵੀ ਆਪਾਂ ਕੰਪਨੀਆਂ ਦੇਖੀਏ ਤਾਂ ਬਹੁਤ ਵੱਡੀਆਂ ਕੰਪਨੀਆਂ ਨੇ ਇੰਡੀਆ ਦੀਆਂ, ਐਮ ਆਰ ਐਫ ਹੋਈ, ਅਪੋਲੋ, ਸੀਐਟ, ਮੈਂ ਹੁਣੇ ਜਿਵੇਂ ਬੋਲਿਆ ਵਾ, ਪੂਰੀ ਦੁਨੀਆ 'ਚ ਟਾਇਰ ਸਪਲਾਈ ਕਰਦੀਆਂ ਨੇ ਇਹ। ਉਸ ਤੋਂ ਬਾਅਦ ਅਗਲੀ ਚੀਜ਼ ਜਿਹੜੀ ਮੈਂ ਅੱਗੇ ਵੀ ਆਪਣੇ ਕਈ videos ਦੇ ਵਿੱਚ ਤੁਹਾਨੂੰ ਦੱਸ ਦਵਾਂ ਕਿ ਜਿਹੜੀ ਚੀਜ਼ ਇੱਕ ਮੈਨੂੰ ਜ਼ਿਆਦਾ ਪਸੰਦ ਆਉਂਦੀ ਆ ਉਹ ਹੁੰਦਾ ਮਾਰਜਨਸ। ਤੁਹਾਨੂੰ ਮੈਂ ਦੁਬਾਰਾ ਦੱਸ ਦਿੰਦਾ, ਹੋ ਸਕਦਾ ਕਿਸੇ ਮੇਰੇ ਦੋਸਤ ਨੇ ਮੇਰੇ ਉਹ ਵਾਲਾ ਇੱਕ ਜਾਂ ਦੋ videos ਨਾ ਦੇਖੇ ਹੋਣ ਜਿਨ੍ਹਾਂ 'ਚ ਮੈਂ ਮਾਰਜਨ ਦੀ ਗੱਲ ਕੀਤੀ ਸੀ, ਤੇ ਹੁਣ ਤੁਸੀਂ ਮੈਂ ਤੁਹਾਨੂੰ ਉਦਾਹਰਨ ਦੇ ਕੇ ਸਮਝਾ ਰਿਹਾ। ਕੋਈ ਇੱਕ ਦੁਕਾਨਦਾਰ ਆ ਜਿਹੜਾ ਕੋਈ ਚੀਜ਼ ਦਸ ਰੁਪਏ ਦੀ ਲੈਂਦਾ, ਮਾਲ ਕਿਤੋਂ ਵੀ ਲੈਂਦਾ, ਲੁਧਿਆਣੇ, ਚੰਡੀਗੜ੍ਹ, ਦਿੱਲੀ ਤੋਂ ਕਿਤੋਂ ਦਸ ਰੁਪਏ ਦੀ ਚੀਜ਼ ਲੈ ਕੇ ਆਉਂਦਾ ਤੇ ਉਹਨੂੰ ਬਾਰਾਂ ਰੁਪਏ ਦੀ ਵੇਚਦਾ, ਤਾਂ ਉਹਨੂੰ ਹਰ ਮਤਲਬ ਪ੍ਰੋਡਕਟ ਦੀ ਸੈੱਲ ਦੇ ਉੱਪਰ, ਸੇਲ ਦੇ ਉੱਪਰ ਦੋ ਰੁਪਏ ਬਣਦੇ ਆ। ਠੀਕ ਹੋ ਗਿਆ। ਹੁਣ ਜੇ ਉਹਨੂੰ ਦੋ ਰੁਪਏ ਦਾ ਪ੍ਰੋਫਿਟ ਹੋ ਰਿਹਾ ਤਾਂ ਉਹਨੂੰ ਜੇ ਉਹਨੇ ਜ਼ਿਆਦਾ ਪ੍ਰੋਫਿਟ ਲੈਣਾ ਵਾ, ਜ਼ਿਆਦਾ ਉਹਨੇ ਕਮਾਈ ਕਰਨੀ ਆ, ਤਾਂ ਉਹਨੂੰ ਬਹੁਤ ਜ਼ਿਆਦਾ ਪ੍ਰੋਡਕਟਸ ਵੇਚਣੇ ਪੈਣਗੇ ਆਪਣੇ। ਮਤਲਬ ਹੁਣ ਜੇ ਦੋ ਹਜ਼ਾਰ ਪ੍ਰੋਡਕਟ ਉਹਨੇ ਵੇਚੇ ਆ ਤਾਂ ਉਹਨੂੰ ਜਾ ਕੇ ਚਾਰ ਹਜ਼ਾਰ ਰੁਪਈਆ ਬਣੂਗਾ। ਬਟ ਦੂਸਰੇ ਪਾਸੇ ਨਾਲ ਦੀ ਦੁਕਾਨ ਦੇ ਉੱਪਰ ਕੋਈ ਇਹੋ ਜਿਹੀ ਚੀਜ਼ ਵਿਕ ਰਹੀ ਹੈ ਜਿਹਦੇ 'ਚ ਮਾਰਜਨ ਜ਼ਿਆਦਾ ਆ, ਮਤਲਬ ਉਹ ਦੁਕਾਨਦਾਰ ਦਸ ਰੁਪਏ ਦਾ ਸਮਾਨ ਲਿਆਉਂਦਾ ਪਰ ਉਹਨੂੰ ਵੇਚ ਰਿਹਾ ਵਾ ਸਤਾਰਾਂ ਰੁਪਏ 'ਚ, ਤਾਂ ਉਹਨੂੰ ਸੱਤ ਰੁਪਏ ਦਾ ਫਾਇਦਾ ਵਾ ਇੱਕ ਦੇ ਪਿੱਛੇ। ਠੀਕ ਹੋ ਗਿਆ ਨਾ। ਤਾਂ ਜੇ ਉਹਨੇ ਚਾਰ ਹਜ਼ਾਰ ਬਣਾਉਣੇ ਤਾਂ ਉਸ ਤੋਂ ਬਹੁਤ ਘੱਟ ਪ੍ਰੋਡਕਟਸ ਦੇ ਨਾਲ ਹੀ ਉਹਦੇ ਚਾਰ ਹਜ਼ਾਰ ਬਣ ਜਾਣੇ ਆ। ਜਾਂ ਫਿਰ ਜੇ ਉਹ ਉਨੀਆਂ ਹੀ ਪ੍ਰੋਡਕਟਸ ਉਹ ਵੇਚ ਰਿਹਾ, ਮਤਲਬ ਹੁਣ ਜੇ ਉਹ ਦੋ ਹਜ਼ਾਰ ਪ੍ਰੋਡਕਟਸ ਵੇਚ ਰਿਹਾ, ਉਹਨੇ ਦੋ ਹਜ਼ਾਰ ਵੇਚ ਕੇ ਚਾਰ ਹਜ਼ਾਰ ਕਮਾਏ, ਪਰ ਇਹਨੇ ਦੋ ਹਜ਼ਾਰ ਵੇਚ ਕੇ ਪ੍ਰੋਡਕਟ ਵੇਚ ਕੇ ਚੌਦਾਂ ਹਜ਼ਾਰ ਰੁਪਈਆ ਕਮਾ ਲਿਆ। ਤਾਂ ਉਹੀ ਚੀਜ਼ ਆ ਮਾਰਜਨਸ। ਤਾਂ ਇਹਨਾਂ ਦੇ ਜਿਹੜੇ ਮਾਰਜਨ ਹੁੰਦਾ, O C C L ਦਾ ਜਿਹੜਾ ਮਾਰਜਨ ਹੈਗਾ, ਕਿਉਂਕਿ ਇਹ ਇੰਡੀਆ ਦੇ ਵਿੱਚ ਮਾਰਕੀਟ ਲੀਡਰ ਨੇ, ਸਭ ਤੋਂ ਜ਼ਿਆਦਾ ਇਹਨਾਂ ਦੇ ਕੋਲੇ ਹੀ ਕੰਟਰੋਲ ਹੈਗਾ, ਤਾਂ ਇਹਨਾਂ ਦਾ ਜਿਹੜਾ ਮਾਰਜਨ ਹੈ ਉਹ ਇੱਕੀ ਪਰਸੈਂਟ, ਤੇ ਇੱਕੀ ਪਰਸੈਂਟ ਮਾਰਜਨ ਹੋਣਾ ਮਾਰਕੀਟ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਆ। ਮਤਲਬ ਕਿ ਸੌ ਰੁਪਏ ਦੀ ਚੀਜ਼ ਲਿਆ ਰਹੇ ਤੇ ਇੱਕ ਸੌ ਇੱਕੀ ਰੁਪਏ ਦੇ ਵਿੱਚ ਵੇਚ ਰਹੇ ਹੈਗੇ ਆ। ਤੇ ਇਹ ਜਿਹੜੇ ਮਾਰਜਨ ਇਹਨਾਂ ਦੇ ਨੇ, ਇਹ ਇਹਨਾਂ ਦੇ ਪ੍ਰੋਫਿਟ ਨੂੰ ਬਹੁਤ ਹੀ ਜ਼ਿਆਦਾ ਵਧਾਉਂਦੇ ਨੇ ਹਮੇਸ਼ਾ ਹੀ। O C C L ਇਸੇ ਕਰਕੇ ਬਹੁਤ ਪ੍ਰੋਫਿਟੇਬਲ ਕੰਪਨੀ। ਅਗਲੀ ਗੱਲ, ਇਹ ਜੋ ਕੰਪਨੀ ਆ ਇਹ ਵੈਸੇ ਵੀ ਇੱਕ ਬੜੇ ਸਟਰੋਂਗ ਗਰੁੱਪ ਦੀ ਕੰਪਨੀ ਆ। ਆਪਾਂ ਨੂੰ ਪਤਾ ਹੈ ਕਿ ਵੱਡੇ ਵੱਡੇ ਇੰਡੀਆ ਦੇ ਵਿੱਚ ਬਿਜ਼ਨਸ ਗਰੁੱਪ ਹੈਗੇ ਆ, ਰਿਲਾਇੰਸ, ਟਾਟਾ, ਬਿਰਲਾ, ਆਪਾਂ ਇਹਨਾਂ ਦੀ ਗੱਲ ਕਰਦੇ ਹਾਂ। ਉਸੇ ਤਰ੍ਹਾਂ ਹੀ ਇੱਕ ਹੋਰ ਗਰੁੱਪ ਹੈਗਾ ਜੇਪੀ ਗੋਇੰਕਾ। ਜੇਪੀ ਗੋਇੰਕਾ ਗਰੁੱਪ ਦੀਆਂ ਹੋਰ ਬਹੁਤ ਸਾਰੀਆਂ ਕੰਪਨੀਆਂ ਨੇ, ਬੜੀਆਂ ਨਾਮੀ ਕੰਪਨੀਆਂ ਨੇ ਇੰਡੀਆ ਦੇ ਵਿੱਚ, ਸੀਮੈਂਟ ਸੈਕਟਰ ਵਿੱਚ ਨੇ, ਟਾਇਰ ਸੈਕਟਰ 'ਚ ਨੇ, ਹੋਰ ਬਹੁਤ ਸਾਰਿਆਂ ਦੇ ਵਿੱਚ ਨੇ। ਤਾਂ ਇੱਕ ਬਹੁਤ ਹੀ ਸਟਰੋਂਗ ਇਹਨਾਂ ਦੇ ਇੱਕ ਫੈਮਿਲੀ ਦੀ ਕੰਪਨੀ ਹੈਗੀ ਆ ਇਹ। ਉਸ ਤੋਂ ਬਾਅਦ ਉੱਨੀ ਸੌ ਅਠੱਤਰ ਦੇ ਵਿੱਚ ਬਣੀ ਆ ਤੇ ਨੀਅਰਲੀ ਛਿਆਲੀ ਸਾਲ ਇਹਨਾਂ ਨੂੰ ਹੋ ਚੁੱਕੇ ਆ ਮਾਰਕੀਟ ਦੇ ਵਿੱਚ ਕੰਮ ਕਰਦਿਆਂ ਨੂੰ। ਤਾਂ ਇੱਕ ਤਾਂ ਹੁਣ ਛਿਆਲੀ ਸਾਲ, ਜਿਹੜਾ ਕੋਈ ਬੰਦਾ ਛਿਆਲੀ ਸਾਲ ਤੋਂ ਕੰਮ ਕਰ ਰਿਹਾ, ਤੁਹਾਨੂੰ ਦੋ ਫਾਇਦੇ ਆ। ਪਹਿਲਾ ਤਾਂ ਇਹ ਆ ਕਿ ਜਦੋਂ ਇਹਨੂੰ ਆਪਾਂ ਤਜਰਬਾ ਕਹਿੰਦੇ ਆ, ਉਹਨਾਂ ਨੇ ਬਹੁਤ ਕੁਝ ਦੇਖਿਆ ਵਾ ਮਾਰਕੀਟ ਦੀ ਚੰਗੀ ਮਾੜੀ, ਹੁੰਦੀ ਦੇਖੀ ਆ, ਮਾੜੇ ਟਾਈਮਾਂ ਦੇ ਵਿੱਚੋਂ ਲੰਘਿਆ, ਜਿਹਨੂੰ ਆਪਾਂ ਐਕਸਪੀਰੀਅੰਸ ਕਹਿੰਦੇ ਆ। ਤਾਂ ਵੈਲ ਐਕਸਪੀਰੀਅੰਸਡ ਕੰਪਨੀ ਹੈਗੀ ਆ, ਵੈਲ ਐਕਸਪੀਰੀਅੰਸਡ ਇਹਦੇ ਮੈਨੇਜਰ ਹੈਗੇ ਆ। ਦੂਸਰੀ ਚੀਜ਼ ਉਹਦੇ ਨਾਲ ਇਹ ਹੁੰਦੀ ਆ, ਤੇ ਇੱਕ ਹੁਣ ਮੈਂ ਹੋਰ ਇੱਥੇ ਤੁਹਾਨੂੰ ਇਨਫੋਰਮੇਸ਼ਨ ਥੋੜੀ ਦੇਣੀ ਚਾਹੁੰਦਾ। ਕਈ ਮੇਰੇ ਦੋਸਤ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਮੇਰਾ ਇੱਕ ਹੋਰ ਵੀ ਚੈਨਲ ਹੈਗਾ। ਐਕਚੁਅਲੀ ਹੁਣ ਦੋ ਚੈਨਲ ਨੇ ਮੇਰੇ ਹੋਰ ਇਸ ਤੋਂ ਬਿਨਾਂ ਵੀ। ਇੱਕ ਹੈਗਾ duniya crime di, ਉਹਦੇ ਵਿੱਚ ਮੈਂ crime ਨਾਲ ਰਿਲੇਟਡ ਸਟੋਰੀਜ਼ ਪਾਉਂਦਾ ਰਹਿੰਦਾ, ਜੋ ਵੀ ਕਿਤੇ ਵੀ ਕੋਈ crime ਹੁੰਦੇ ਉਹਦੇ ਨਾਲ ਰਿਲੇਟਡ ਸਟੋਰੀਜ਼ ਹੁੰਦੀਆਂ। ਪਰ ਜਿਹੜਾ ਅਸਲ ਦੇ ਵਿੱਚ ਮੇਰਾ ਜੋ ਬਹੁਤ ਟਾਈਮ ਤੋਂ ਦਿਲ ਕਰ ਰਿਹਾ ਸੀਗਾ ਕੁਝ ਸੁਣਾਉਣ ਦਾ, ਉਹ ਹੈਗਾ ਅਸਲ ਦੇ ਵਿੱਚ ਕਿ ਜਿਹੜਾ ਕੁਝ ਮੈਂ ਇਹਨਾਂ ਆਪਣੀਆਂ ਦੋਸਤ ਆਪਣੀਆਂ ਕਿਤਾਬਾਂ ਤੋਂ ਜੋ ਵੀ ਜਾਣਕਾਰੀ ਲਈ ਆ, ਇਹ ਬੜੀ ਇੰਟਰਸਟਿੰਗ ਜਾਣਕਾਰੀ ਆ। ਤੇ ਅਸਲ ਜੋ ਕਿਤਾਬਾਂ ਹੁੰਦੀਆਂ, ਜੇ ਤੁਸੀਂ ਇਹ ਵੀ ਮੇਰੇ ਪਿੱਛੇ ਦੇਖੋ, ਹੋਰ ਵੀ ਬਹੁਤ ਸਾਰੀਆਂ ਤੁਹਾਨੂੰ ਫਰੇਮ 'ਚ ਤਾਂ ਬਹੁਤ ਥੋੜ੍ਹੀਆਂ ਦਿਖਦੀਆਂ ਹੋਣਗੀਆਂ, ਹੋਰ ਕਮਰਿਆਂ 'ਚ ਵੀ ਕਿਤਾਬਾਂ ਹੀ ਪਈਆਂ ਨੇ। ਤਾਂ ਚਲੋ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਜੇ ਤੁਸੀਂ ਬਹੁਤ ਜ਼ਿਆਦਾ ਕੋਈ ਨੌਲੇਜ ਲੈਣੀ ਹੈ ਤੇ ਜਾਂ ਫਿਰ ਬਹੁਤ ਇੰਟਰਸਟਿੰਗ ਗੱਲਾਂ ਵੀ ਸੁਣਨੀਆਂ, ਤਾਂ ਤੁਹਾਨੂੰ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ, ਕਿਉਂਕਿ ਜਿਹੜੇ ਲੋਕਾਂ ਨੂੰ ਆਪਾਂ ਮਿਲਦੇ ਹਾਂ ਉਹ ਆਪਣੇ ਹੀ ਸੁਸਾਇਟੀ ਦੇ ਲੋਕ ਹੁੰਦੇ ਆ, ਆਪਣੇ ਹੀ ਟਾਈਮ ਦੇ ਲੋਕ ਹੁੰਦੇ ਆ, ਆਪਣੀ ਪਿੰਡ ਸ਼ਹਿਰ ਦੇ ਜਾਂ ਆਪਣੀ ਰਿਸ਼ਤੇਦਾਰੀ ਦੇ ਜਾਂ ਮਤਲਬ ਉਸੇ ਸਮਾਜ ਦੇ ਲੋਕ ਹੁੰਦੇ ਆ। ਤਾਂ ਉਹਨਾਂ ਨੂੰ ਵੀ ਉਸ ਸਮਾਜ ਬਾਰੇ ਆਲਮੋਸਟ ਉਨੀ ਕੁ ਜਾਣਕਾਰੀ ਹੁੰਦੀ ਹੈ ਜਿੰਨੀ ਕੁ ਆਪਾਂ ਨੂੰ ਹੁੰਦੀ ਹੈ। ਪਰ ਜੇ ਹੁਣ ਆਪਾਂ ਕਿਤਾਬਾਂ ਚੱਕਾਂਗੇ ਤਾਂ ਕਿਤਾਬਾਂ ਦੇ ਆਪਾਂ ਨੂੰ ਜੋ ਕਲੀਅਰ ਬੈਨੀਫਿਟ ਨੇ, ਇੱਕ ਤਾਂ ਇਹ ਆ ਕਿ ਕਿਤਾਬਾਂ ਤੁਹਾਨੂੰ ਕਿਸੇ ਵੀ ਟਾਈਮ ਜ਼ੋਨ ਦੇ ਵਿੱਚ ਲੈ ਕੇ ਜਾ ਸਕਦੀਆਂ। ਜਿਵੇਂ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਕਿ ਟਾਈਮ ਮਸ਼ੀਨ ਹੁੰਦੀ ਆ, ਲੋਕਾਂ ਨੇ ਵੀ ਅੱਡ ਅੱਡ ਸਾਇੰਟਿਸਟ ਨੇ ਬੜਾ ਜ਼ੋਰ ਲਾਇਆ ਟਾਈਮ ਮਸ਼ੀਨ ਬਣਾਉਣ ਦਾ ਕਿ ਕਿਸੇ ਹੋਰ ਟਾਈਮ ਜ਼ੋਨ 'ਚ ਜਾਇਆ ਜਾ ਸਕੇ, ਅਕਬਰ ਦੇ ਟਾਈਮ ਜਾਇਆ ਜਾ ਸਕੇ ਜਾਂ ਗੁਰੂ ਨਾਨਕ ਦੇਵ ਜੀ ਦੇ ਟਾਈਮ ਜਾਇਆ ਜਾ ਸਕੇ ਜਾਂ ਸਿਕੰਦਰ ਮਹਾਨ ਦੇ ਟਾਈਮ ਜਾਇਆ ਜਾ ਸਕੇ, ਦੇਖੀਏ ਕਿ ਉਹ ਲੋਕ ਕੀ ਕਰਦੇ ਸੀ, ਉਦੋਂ ਦੇ ਲੋਕ ਕੀ ਕਰਦੇ ਸੀ। ਤਾਂ ਇਹ ਜਿਹੜੀਆਂ ਕਿਤਾਬਾਂ ਨੇ ਇਹ ਸਾਨੂੰ ਉੱਥੇ ਲੈ ਕੇ ਜਾਂਦੀਆਂ ਨੇ। ਦੂਸਰਾ ਇੱਕ ਚੀਜ਼ ਹੋਰ, ਜਿਵੇਂ ਆਪਾਂ ਟੀਚਰਸ ਦੀ ਗੱਲ ਕਰ ਦਿੰਦੇ ਹਾਂ ਕਿ ਸਕੂਲ ਦੇ ਵਿੱਚ ਫਲਾਣਾ ਟੀਚਰ ਆ ਫਲਾਣਾ, ਤੇ ਦੁਨੀਆ ਦੇ ਇੰਨੇ ਮਹਾਨ ਲੋਕ, ਤੁਸੀਂ ਭਗਤ ਸਿੰਘ ਨੂੰ ਕਹਿ ਸਕਦੇ ਹੋ, ਕੋਈ ਮਹਾਤਮਾ ਗਾਂਧੀ ਨੂੰ ਕਹਿ ਸਕਦਾ, ਕੋਈ ਗੁਰੂ ਨਾਨਕ ਦੇਵ ਜੀ ਨੂੰ ਕਹਿ ਸਕਦਾ, ਮਤਲਬ ਅਲੱਗ-ਅਲੱਗ ਦੁਨੀਆ ਦੇ ਬਹੁਤ ਮਹਾਨ ਉਹਨਾਂ ਸਾਇੰਟਿਸਟ ਵੀ ਆ ਸਕਦੇ ਆ, ਉਹਨਾਂ 'ਚ ਦੁਨੀਆ ਦੇ ਮਹਾਨ ਪਲੇਅਰ ਵੀ ਆ ਸਕਦੇ ਆ, ਦਾਰਸ਼ਨਿਕ, ਟਰੈਵਲਰ, ਉਹਨਾਂ ਦੀਆਂ ਕਿਤਾਬਾਂ ਆਪਣੀਆਂ ਲਿਖੀਆਂ ਹੋਈਆਂ ਨੇ। ਤਾਂ ਇੱਕ ਤਰ੍ਹਾਂ ਨਾਲ ਆਪਾਂ ਉਹਨਾਂ ਦੀਆਂ ਕਹਾਣੀਆਂ ਸੁਣ ਸਕਦੇ ਹਾਂ, ਉਹਨਾਂ ਦੇ ਸਟੂਡੈਂਟ ਬਣ ਕੇ ਇੱਕ ਤਰ੍ਹਾਂ ਦੇ ਨਾਲ ਸਿੱਧਾ ਉਹਨਾਂ ਤੋਂ ਲੈਕਚਰ ਲੈਣ ਵਾਲੀ ਗੱਲ ਹੋ ਜਾਂਦੀ। ਜਿਵੇਂ YouTube ਤੇ ਇਸ ਟਾਈਮ ਮੈਂ ਬੋਲ ਰਿਹਾ, ਤਾਂ ਉਸੇ ਤਰ੍ਹਾਂ ਹੀ ਹੋ ਜਾਊਗਾ ਕਿ ਜੇ ਤੁਸੀਂ ਹੁਣ ਭਗਤ ਸਿੰਘ ਦੀ ਆਪਾਂ ਕਿਤਾਬ ਪੜ੍ਹ ਰਹੇ ਤਾਂ ਆਪਾਂ ਨੂੰ ਸਿੱਧੀ ਸਿੱਧੀ ਆਪਣੀ ਗੱਲਬਾਤ ਭਗਤ ਸਿੰਘ ਨਾਲ ਹੋਊਗੀ। ਉਸ ਤੋਂ ਬਿਨਾਂ ਬਹੁਤ ਸਾਰੇ ਇੰਟਰਸਟਿੰਗ ਕਿੱਸੇ ਹੁੰਦੇ ਆ ਇਹਨਾਂ ਲੋਕਾਂ ਦੇ ਜੀਵਨ ਦੇ, ਕਿਉਂਕਿ ਇਹ ਵੀ ਲੋਕ ਐਂ ਤਾਂ ਨਹੀਂ ਹੁੰਦਾ ਕਿ ਬਸ ਉਹ ਆਏ ਤੇ ਆਪਣਾ ਕੰਮ ਕਰਦੇ ਰਹੇ, ਬੜਾ ਕੁਝ ਇੰਟਰਸਟਿੰਗ ਇਹਨਾਂ ਨਾਲ ਵਾਪਰਦਾ ਤੇ ਉਹ ਇੰਟਰਸਟਿੰਗ ਚੀਜ਼ਾਂ ਆਪਾਂ ਨੂੰ ਪਤਾ ਲੱਗਦੀਆਂ ਨੇ। ਤਾਂ ਉਹਦੇ ਲਈ ਮੈਂ ਇੱਕ ਅਲੱਗ ਚੈਨਲ ਬਣਾਇਆ ਜਿਹਦਾ ਨਾਮ ਹੈ ਦੁਨੀਆ ਕਿਤਾਬਾਂ ਦੀ, ਤੇ ਅੱਜ ਮੇਰਾ ਉਹਦੇ ਉੱਪਰ ਪਹਿਲਾ ਵੀਡੀਓ ਆਊਗਾ ਤੇ ਇਸ ਤੋਂ ਬਾਅਦ ਮੈਂ ਰੈਗੂਲਰਲੀ ਉਹਦੇ ਉੱਪਰ ਵੀਡੀਓਜ਼ ਪਾਉਂਦਾ ਰਹੂੰਗਾ।
ਜੇ ਤੁਹਾਡੇ ਚੋਂ ਕੋਈ ਮੇਰਾ ਦੋਸਤ ਇਸ ਤਰ੍ਹਾਂ ਦੀ ਨੌਲੇਜ ਲੈਣੀ ਚਾਹੁੰਦਾ, ਜਿਨ੍ਹਾਂ ਨੂੰ ਲੱਗਦਾ ਕਿ ਹਾਂ ਸਾਨੂੰ ਕੁਝ ਮਤਲਬ ਸਾਡੇ ਗਿਆਨ 'ਚ ਵੀ ਵਾਧਾ ਹੋਊਗਾ ਤੇ ਉਸ ਤੋਂ ਬਿਨਾਂ ਕੁਝ ਇੰਟਰਸਟਿੰਗ ਵੀ ਸਿੱਖਣ ਨੂੰ ਮਿਲੂਗਾ, ਤਾਂ ਤੁਸੀਂ ਮੈਂ ਤੁਹਾਨੂੰ ਇਹ ਲਿੰਕ ਵੀ ਇੱਥੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਤੁਸੀਂ ਮੇਰੇ ਉਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਮੈਨੂੰ ਵੀ ਮੇਰੇ ਚੈਨਲ ਨੂੰ ਗਰੋ ਕਰਨ ਸਪੋਰਟ ਹੋਊਗੀ ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਵੀ ਕੁਝ ਚੰਗੀ ਨੌਲੇਜ ਡੇਲੀ ਡੇਲੀ ਦੀ ਡੇਲੀ ਕੁਛ ਨਾ ਕੁਛ ਜ਼ਰੂਰ ਮਿਲਿਆ ਕਰੂਗੀ ਉਹਦੇ ਚੋਂ। ਤੇ ਉਸ ਤੋਂ ਇਲਾਵਾ ਦੂਸਰਾ ਮੇਰਾ ਚੈਨਲ crime di duniya, ਉਹ ਜਿਵੇਂ ਨਾਰਮਲ crime di duniya, ਜਿਵੇਂ crime ਤੱਕ ਦੇ ਉੱਪਰ ਸ਼ਮਸ ਤਾਹਰ ਵਗੈਰਾ ਉਹ ਸੁਣਾਉਂਦੇ ਰਹੇ, ਉਸੇ ਤਰ੍ਹਾਂ ਮੈਂ ਪੰਜਾਬੀ ਦੇ ਵਿੱਚ ਉਹ ਸੁਣਾ ਰਿਹਾ, ਉੱਥੇ crime ਦਾ ਹੈਗਾ। ਤੁਸੀਂ ਵੀ ਜੇ ਹੁਣ ਜਿਹੜੇ ਵੀ ਮੇਰੇ ਦੋਸਤ ਤੇ ਮੇਰਾ ਵੀਡੀਓ ਦੇਖਣਗੇ, ਅਲੱਗ-ਅਲੱਗ ਪਿੰਡਾਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ, ਛੋਟੇ-ਮੋਟੇ ਕਸਬਿਆਂ ਤੋਂ, ਸਾਰੇ ਤੋਂ ਦੇਖਦੇ ਹੋਵੋਗੇ। ਮੈਂ ਵੀ ਇੱਕ ਛੋਟੇ ਜਿਹੇ ਕਸਬੇ ਦੇ ਵਿੱਚ ਬੈਠਾ, ਤਾਂ ਆਪਾਂ ਜਿਹੜਾ ਨਾਰਮਲ ਡੇਲੀ ਜ਼ਰੂਰਤ ਦਾ ਸਮਾਨ ਹੁੰਦਾ, ਤਾਂ ਨੋਟ ਕਰਿਓ ਆਪਾਂ ਜ਼ਿਆਦਾਤਰ ਉਹਨਾਂ ਦੁਕਾਨਾਂ ਤੋਂ ਲੈਣੇ ਜਿਹੜੇ ਬਹੁਤ ਪੁਰਾਣੀਆਂ ਹੁੰਦੀਆਂ ਨੇ, ਜਿੱਥੋਂ ਆਪਣੇ ਫਾਦਰ, ਆਪਣੇ ਦਾਦੇ, ਨਾਨੇ ਸਮਾਨ ਲੈਂਦੇ ਰਹੇ ਆ। ਤਾਂ ਪੁਰਾਣੀ ਆਪਾਂ ਕਹਿ ਦਿੰਦੇ ਬਣੀ ਹੋਈ ਆ, ਇੱਕ ਟਰਸਟ ਬਣਿਆ ਹੁੰਦਾ, ਤਾਂ ਆਪਾਂ ਉੱਥੋਂ ਹੀ ਸਮਾਨ ਲੈਂਦੇ। ਤਾਂ ਉਹੀ ਚੀਜ਼ ਛੋਟੇ ਪੱਧਰ ਤੇ ਵੀ ਮੈਟਰ ਕਰਦੀ ਆ, ਵੱਡੇ ਤੇ ਵੀ ਮੈਟਰ ਕਰਦੀ ਆ। ਹੁਣ ਇੱਕ ਕੰਪਨੀ ਜਿਹੜੀ ਛਿਆਲੀ ਸਾਲ ਤੋਂ ਮਾਰਕੀਟ ਵਿੱਚ ਹੈਗੀ ਹੈ, ਤਾਂ ਉਹਨਾਂ ਦਾ ਆਲਰੇਡੀ ਰਿਲੇਸ਼ਨ ਜਿਹੜੇ ਨੇ ਉਹਨਾਂ ਦੇ ਕਲਾਇੰਟਸ ਦੇ ਨਾਲ, ਵੱਡੀਆਂ ਵੱਡੀਆਂ ਟਾਇਰ ਮੈਨੂਫੈਕਚਰਿੰਗ ਕੰਪਨੀਆਂ ਨਾਲ ਆਲਰੇਡੀ ਬਹੁਤ ਚੰਗੀ ਤਰ੍ਹਾਂ ਬਣੇ ਹੋਏ ਆ, ਤੇ ਕੋਈ ਵੀ ਉਹਨਾਂ ਰਿਲੇਸ਼ਨਸ ਨੂੰ ਬ੍ਰੇਕ ਨਹੀਂ ਕਰਨਾ ਚਾਹੁੰਦਾ, ਕਿਸੇ ਨਵੇਂ ਕੰਪਨੀ ਨੂੰ ਟਰਾਈ ਨਹੀਂ ਕਰਨਾ ਚਾਹੁੰਦਾ, ਤੇ ਇਹਦਾ ਸਿੱਧਾ ਸਿੱਧਾ ਐਡਵਾਂਟੇਜ ਇਹਨਾਂ ਨੂੰ ਮਿਲਦਾ। ਉਸ ਤੋਂ ਬਾਅਦ ਕਿਉਂਕਿ ਇਹਨਾਂ ਨੂੰ ਪ੍ਰੋਫਿਟ ਚੰਗਾ ਮਿਲਦਾ, ਚੰਗੀ ਪ੍ਰੋਫਿਟੇਬਲ ਕੰਪਨੀ ਹੈਗੀ ਆ, ਇਸ ਕਰਕੇ ਜੋ ਡਿਵੀਡੈਂਡ ਇਹ ਦਿੰਦੇ ਨੇ ਉਹ ਵੀ ਚੰਗੀ ਅਮਾਉਂਟ ਹੁੰਦੀ ਹੈ ਇਹਨਾਂ ਦੀ ਹਮੇਸ਼ਾ ਡਿਵੀਡੈਂਡ ਦੀ। ਤੇ ਜੇ ਹੁਣ ਆਪਾਂ ਇਹਨਾਂ ਦੀ ਬੈਲੈਂਸ ਸ਼ੀਟ ਦੇਖੀਏ ਤਾਂ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦੀ ਜਿਹੜੀ ਸੇਲ ਆ ਉਹ ਦੋ ਸੌ ਸਤਾਸੀ ਕਰੋੜ ਤੋਂ ਵੱਧ ਕੇ ਚਾਰ ਸੌ ਚੌਂਹਠ ਕਰੋੜ ਹੋ ਗਈ। ਕਿਉਂਕਿ ਜੇ ਹੁਣ ਆਪਾਂ ਦਸ ਸਾਲਾਂ ਦੇ ਵਿੱਚ ਸੜਕਾਂ ਦੇ ਉੱਪਰ ਕਾਰਾਂ ਨੂੰ ਦੇਖੀਏ ਤੇ ਨੰਬਰ ਆਫ ਟਾਇਰਸ ਨੂੰ ਦੇਖੀਏ ਤਾਂ ਉਹ ਵੀ ਬਹੁਤ ਜ਼ਿਆਦਾ ਵੱਧ ਗਏ, ਤੇ ਉਹੀ ਚੀਜ਼ ਇੱਥੇ ਰਿਫਲੈਕਟ ਵੀ ਹੋ ਰਹੀ ਆ, ਸੇਲ ਇਹਨਾਂ ਦੀ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਹੁਣ ਉਸ ਤੋਂ ਬਾਅਦ ਅਗਲੀ ਗੱਲ ਕਰੀਏ ਨੈਟ ਪ੍ਰੋਫਿਟ ਦੀ, ਤਾਂ ਨੈਟ ਪ੍ਰੋਫਿਟ ਅਠਾਈ ਕਰੋੜ ਤੋਂ ਵੱਧ ਕੇ ਪੰਜਾਹ ਕਰੋੜ ਹੋ ਗਿਆ। ਅਰਨਿੰਗ ਪਰ ਸ਼ੇਅਰ ਨੀਅਰਲੀ ਸਤਾਈ ਰੁਪਏ ਤੋਂ ਛਿਆਲੀ ਰੁਪਏ ਹੋ ਗਈ, ਤਾਂ ਠੀਕ ਚੱਲ ਰਿਹਾ। ਬੈਲੈਂਸ ਸ਼ੀਟ ਇਹਨਾਂ ਦੀ ਅਬਵ ਐਵਰੇਜ ਜਾਂ ਨੀਅਰਲੀ ਗੁੱਡ ਕਹਿ ਸਕਦੇ ਹਾਂ। ਹੁਣ ਇੱਥੇ ਗੱਲ ਕਰਦੇ ਹਾਂ, ਕਿਉਂਕਿ ਮੈਨੂੰ ਇੱਥੇ ਇੱਕ ਗੱਲ ਹੁਣ ਅਜੀਬ ਲੱਗ ਰਹੀ। ਜੇ ਕੋਈ ਵੀ ਬੰਦਾ ਇਸ ਕੰਪਨੀ ਨੂੰ, ਮੇਰੇ ਇਸ ਵੀਡੀਓ ਨੂੰ ਸੌਰੀ, ਪਹਿਲੀ ਵਾਰ ਦੇਖੂਗਾ ਤੇ ਉਹਨੂੰ ਇਸ ਕੰਪਨੀ ਦਾ ਪਤਾ ਨਹੀਂ ਹੋਊਗਾ, ਬਟ ਉਹਨੇ ਬਹੁਤ ਸਾਰੀਆਂ ਬੈਲੈਂਸ ਸ਼ੀਟਸ ਦੇਖੀਆਂ ਨੇ, ਤਾਂ ਉਹ ਇਹ ਚੀਜ਼ ਨੋਟ ਕਰੂਗਾ ਕਿ ਹੁਣ ਇਹ ਇਨਸਾਨ ਕਾਫੀ ਮਤਲਬ ਉਹਦੀਆਂ ਚੰਗੀਆਂ ਗੱਲਾਂ ਦੱਸ ਕੇ ਹਟਿਆ ਕਿ ਉਹ ਕੰਪਨੀ ਇਹ ਹੈਗੀ ਆ, ਗਲੋਬਲ ਲੀਡਰ ਹੈਗੇ ਆ, ਇੰਡੀਆ 'ਚ ਲੀਡਰ ਹੈ, ਮਤਲਬ ਐਸ ਇਸ ਤਰ੍ਹਾਂ ਦਾ। ਬਟ ਜਿਹੜੀ ਬੈਲੈਂਸ ਸ਼ੀਟ ਆ ਉਸ ਅਕੋਰਡਿੰਗ ਉਹ ਉਨੀ ਚੰਗੀ ਨਹੀਂ ਹੈ ਜਿੰਨੀ ਚੰਗੀ ਹੋ ਸਕਦੀ ਸੀ। ਪ੍ਰੋਫਿਟ ਮਾਰਜਨ ਇੱਕੀ ਪਰਸੈਂਟ ਆ, ਪਰ ਫਿਰ ਵੀ ਅਠਾਈ ਕਰੋੜ ਤੋਂ ਸਿਰਫ ਪੰਜਾਹ ਜਾਂ ਪਚਵੰਜਾ ਕਰੋੜ ਤੱਕ ਹੀ ਕਿਉਂ ਗਿਆ, ਵੱਧ ਹੋਣਾ ਚਾਹੀਦਾ ਸੀ। ਤਾਂ ਹੁਣ ਇੱਥੇ ਆਪਣੀ ਸਟੋਰੀ ਦਾ ਦੂਸਰਾ ਪਾਰਟ ਸ਼ੁਰੂ ਹੁੰਦਾ, ਜਿਹਦੇ ਕਰਕੇ ਕੰਪਨੀ ਦਾ ਸ਼ੇਅਰ ਚਾਰ ਕੁ ਦਿਨ ਪਹਿਲਾਂ ਅੱਠ ਸੌ ਰੁਪਏ ਤੋਂ ਦੋ ਸੌ ਰੁਪਏ ਤੇ ਆਇਆ। ਤਾਂ ਹੁਣ ਆਪਾਂ ਗੱਲ ਕਰਾਂਗੇ ਉਸ ਚੀਜ਼। ਬਹੁਤ ਸਾਰੀਆਂ ਕੰਪਨੀਆਂ ਨੇ share market ਦੇ ਵਿੱਚ ਜਿਹੜੀਆਂ ਕਿ ਇੱਕ ਉਹ ਜਿਵੇਂ ਖਾਸ ਕੰਮ ਕਰਦੀਆਂ ਨੇ। ਮੈਂ ਤੁਹਾਨੂੰ ਇੱਥੇ ਐਗਜ਼ਾਮਪਲ ਦੂੰਗਾ ਐਕਸਾਈਡ ਦੀ। ਹੁਣ ਐਕਸਾਈਡ ਆਪਾਂ ਸਾਰਿਆਂ ਨੂੰ ਪਤਾ ਹੈ, ਐਕਸਾਈਡ ਇੱਕ ਜ਼ਬਰਦਸਤ ਕੰਪਨੀ ਹੈਗੀ ਆ ਤੇ ਬੈਟਰੀਜ਼ ਮੈਨੂਫੈਕਚਰਰ ਨੇ ਉਹ। ਪਰ ਐਕਸਾਈਡ ਵਾਲੇ ਹੋਰ ਵੀ ਇੱਕ ਕੰਮ ਕਰਦੇ ਰਹੇ ਆ ਪਿੱਛੇ ਜੇ, ਪਿਛਲੇ ਸਾਲ ਤੱਕ ਉਹਨਾਂ ਦੇ ਕੋਲੇ ਇੰਸ਼ੋਰੈਂਸ ਦਾ ਬਿਜ਼ਨਸ ਵੀ ਸੀਗਾ, ਉਹ ਨਾਲ ਦੀ ਨਾਲ ਇੰਸ਼ੋਰੈਂਸ ਬਿਜ਼ਨਸ ਕਰਦੇ ਰਹੇ। ਉਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਨੇ ਸ਼ੇਅਰ ਮਾਰਕੀਟ ਦੀਆਂ ਜਿਹੜੀਆਂ ਆਪਣੇ ਇੱਕ ਕੋਰ ਬਿਜ਼ਨਸ ਤੋਂ ਹਟ ਕੇ ਵੀ ਅਲੱਗ-ਅਲੱਗ ਚੀਜ਼ਾਂ ਕਰਦੀਆਂ ਨੇ। ਜਿਵੇਂ ਆਪਾਂ ਵੀ ਕਈ ਵਾਰੀ ਦੇਖ ਲੈਂਦੇ ਹਾਂ ਕਿ ਕੋਈ ਬੰਦਾ ਦੁਕਾਨ ਖੋਲ੍ਹ ਲੈਂਦਾ, ਉਹਨੂੰ ਦੁਕਾਨ ਖੋਲ੍ਹਣ ਦਾ ਕੋਈ ਆਈਡੀਆ ਨਹੀਂ ਹੁੰਦਾ, ਮਤਲਬ ਕਿਸ ਤਰ੍ਹਾਂ ਇਹ ਸਿਸਟਮ ਚਲਾਉਣਾ ਵਾ, ਜਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਮੁੰਡੇ ਨੂੰ ਆਹ ਖੋਲ੍ਹ ਦਿੰਦੇ ਹਾਂ, ਉਹਨੂੰ ਆਹ ਖੋਲ੍ਹ ਦਿੰਦੇ, ਉਹਨੂੰ ਟਾਇਰਾਂ ਦੀ ਦੁਕਾਨ ਖੋਲ੍ਹ ਦਿੰਦੇ ਹਾਂ, ਇਹ ਕਰ ਦਿੰਦੇ ਹਾਂ ਤੇ ਰੈਸਟੋਰੈਂਟ ਖੋਲ੍ਹ ਦਿੰਦੇ ਹਾਂ। ਪਰ ਉਹਦੇ 'ਚ ਹੁੰਦਾ ਕੀ ਆ, ਕਿਉਂਕਿ ਸਾਡੇ ਕੋਲ ਨਾ ਤਾਂ ਉਹਦੇ ਲਈ ਟਾਈਮ ਹੁੰਦਾ, ਨਾ ਸਾਡੇ ਕੋਲ ਉਹਦੇ ਲਈ ਐਕਸਪੀਰੀਅੰਸ ਹੁੰਦਾ ਤੇ ਨਾ ਨੌਲੇਜ ਹੁੰਦੀ ਆ। ਤਾਂ ਉੱਥੇ ਕੀ ਹੁੰਦਾ, ਭਾਵੇਂ ਇੱਧਰ ਆਪਣਾ ਜੋ ਨਾਰਮਲ ਘਰਾਂ ਦਾ ਕੰਮ ਹੁੰਦਾ ਉਹ ਚੰਗਾ ਚੱਲੀ ਜਾਂਦਾ, ਕਿਸੇ ਦਾ ਭਾਵੇਂ ਖੇਤੀਬਾੜੀ ਦਾ ਹੋਵੇ, ਕੋਈ ਜੌਬ ਦਾ ਹੋਵੇ, ਉੱਥੋਂ ਪੈਸੇ ਉਵੇਂ ਹੀ ਆਈ ਜਾਂਦੇ। ਪਰ ਜਿਹੜਾ ਆਪਾਂ ਨਾਲ ਇੱਕ ਅੱਡ ਕੰਮ ਖੋਲ੍ਹ ਲਿਆ, ਥੋੜ੍ਹਾ ਲਾਲਚ ਕਰਕੇ ਵੀ ਨਾਲ ਸਾਈਡ ਸਾਈਡ ਬਾਏ ਸਾਈਡ ਚੱਲੀ ਜਾਊਗਾ, ਬਟ ਉਹ ਹੌਲੀ ਹੌਲੀ ਕੀ ਹੁੰਦਾ, ਉੱਥੇ ਆਪਣਾ ਪੈਸਾ ਹੀ ਖਰਾਬ ਹੁੰਦਾ ਤੇ ਹੌਲੀ ਹੌਲੀ ਆਪਾਂ ਉਹਨੂੰ ਬੰਦ ਕਰ ਦਿੰਦੇ ਹਾਂ। ਬਹੁਤ ਵਾਰ ਇਹ ਹੁੰਦਾ। O C C L ਬਾਰੇ ਵੀ ਜੇ ਤੁਸੀਂ ਦੇਖੋਗੇ ਤਾਂ ਦੇਖੋ ਉੱਥੇ ਆਪ ਵੀ ਉੱਥੇ ਲਿਖਿਆ ਹੋਇਆ, incorporated in nineteen seventy-eight, uh, sells chemical, insoluble sulfur, sulfuric acid and has other investments। ਤੇ ਜਿਹੜੀਆਂ ਇਹ other investments ਸੀ, ਇਹ ਇਹਨਾਂ ਦੀਆਂ ਕੋਈ ਜ਼ਿਆਦਾ ਵਧੀਆ ਨਹੀਂ ਚੱਲੀਆਂ, ਕਿਉਂਕਿ ਹੁਣ ਕੈਮੀਕਲ ਬਣਾਉਣ ਵਾਲੇ ਬੰਦੇ ਤੇ ਕੈਮੀਕਲ ਨੂੰ ਵੇਚਣ ਵਾਲੇ ਬੰਦੇ ਛਿਆਲੀ ਸਾਲ ਤੋਂ ਉਹਨਾਂ ਨੂੰ ਆਪਣੇ ਕੰਮ ਦਾ ਬਹੁਤ ਚੰਗੀ ਤਰ੍ਹਾਂ ਪਤਾ, ਪਰ ਫਿਰ ਕੀ ਹੋਇਆ, ਉਹਨਾਂ ਨੇ ਹੋਰ ਪਾਸੇ ਪੰਗਾ ਲੈ ਲਿਆ, ਹੋਰ ਇਨਵੈਸਟਮੈਂਟਸ ਬਹੁਤ ਸਾਰੀਆਂ ਕਰਤੀਆਂ, ਪਰ ਜਿਹੜੀਆਂ ਕਿ ਅਨਫੋਰਚੂਨੇਟਲੀ ਉਹਨਾਂ ਦੀਆਂ ਕੋਈ ਬਹੁਤ ਜ਼ਿਆਦਾ ਨਹੀਂ ਚੱਲੀਆਂ। ਹੁਣ ਇੱਥੇ ਹੋਇਆ ਕੀ, ਮਹੀਨੇ ਬਾਅਦ ਆਪਾਂ ਇਹ ਦੇਖਣਾ ਵਾ ਕਿ ਮਹੀਨੇ ਤੋਂ ਬਾਅਦ ਅਸੀਂ ਕਿੰਨੇ ਪੈਸੇ ਕਮਾਏ। ਇੱਕ ਪਾਸੇ ਤਾਂ ਉਹ ਲੈ ਆਉਂਦੇ ਆਪਣਾ ਵਹੀ ਖਾਤਾ ਕੈਮੀਕਲ ਵਾਲੀ ਦੁਕਾਨ ਤੋਂ ਆਪਣੀ ਤੋਂ ਚੱਕ ਕੇ ਵੀ ਇੰਨੇ ਦਾ ਕੈਮੀਕਲ ਲਿਆਂਦਾ ਸੀ, ਇੰਨੇ ਦਾ ਵੇਚਤਾ ਤੇ ਬਹੁਤ ਪ੍ਰੋਫਿਟ ਹੋ ਗਿਆ, ਠੀਕ ਹੋ ਗਿਆ, ਉਹ ਰੱਖ ਲਿਆ। ਹੁਣ ਨਾਲ ਫਿਰ ਆ ਜਾਂਦਾ ਇਨਵੈਸਟਮੈਂਟ ਵਾਲਾ ਲੈ ਆਉਂਦੇ ਮਹੀਨੇ ਬਾਅਦ, ਉਹਦੇ 'ਚ ਉਹਨਾਂ ਨੂੰ ਘਾਟਾ ਪੈ ਰਿਹਾ। ਤੇ ਜਦੋਂ ਦੋਨਾਂ ਨੂੰ ਇਕੱਠਾ ਕਰਕੇ ਬੈਲੈਂਸ ਸ਼ੀਟ ਦਿਖਾਉਣੀ ਆ ਤਾਂ ਉਹ ਜਿਹੜਾ ਅੰਦਰ ਪ੍ਰੋਫਿਟ ਬਣਿਆ ਵਾ ਉਹ ਨਾਲ ਦੀ ਨਾਲ ਉਹ ਬਹੁਤ ਸਾਰਾ ਕੱਟ ਹੋ ਜਾਂਦਾ ਇਨਵੈਸਟਮੈਂਟ ਕਰਕੇ। ਤਾਂ ਜਿਹੜਾ ਇਨਵੈਸਟਮੈਂਟ ਸੀ ਇਹਨਾਂ ਦੇ ਲਈ ਇੱਕ ਲੈਗਰਡ ਰਿਹਾ ਵਾ, ਉਹ ਇਹਨਾਂ ਦੇ ਪ੍ਰੋਫਿਟ ਨੂੰ ਹਮੇਸ਼ਾ ਹੀ ਥੱਲੇ ਖਿੱਚਦਾ ਰਿਹਾ। ਤੇ ਹੁਣ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਆਪਣੇ ਉਸ ਸਟਾਕ ਨੂੰ ਡੀਮਰਜ ਕਰਤਾ, ਮਤਲਬ ਹੁਣ ਇਹਨਾਂ ਨੇ ਆਪਣੇ ਇਹ ਦੋਨੇ ਬਿਜ਼ਨਸ ਅਲੱਗ-ਅਲੱਗ ਕਰਤੇ। ਇੱਕ ਹੁਣ ਕੰਪਨੀ ਆਊਗੀ ਜਿਹੜੀ ਸਿਰਫ ਕੈਮੀਕਲ ਬਿਜ਼ਨਸ ਨੂੰ ਦੇਖੂਗੀ ਤੇ ਇੱਕ ਕੰਪਨੀ ਹੋਊਗੀ ਜਿਹਦੇ ਸਿਰਫ ਇਨਵੈਸਟਮੈਂਟ ਹੋਊਗੀ। ਤੇ ਇਸੇ ਕਰਕੇ ਜਿਹੜਾ ਸਟਾਕ ਪ੍ਰਾਈਸ ਹੈਗਾ ਉਹ ਅੱਠ ਸੌ ਰੁਪਏ ਤੋਂ ਦੋ ਸੌ ਰੁਪਏ ਹੋਇਆ, ਕਿਉਂਕਿ ਜਿਹੜੀ O C C L ਹੈਗੀ ਆ ਉਹ ਇੱਕ ਕੰਪਨੀ ਆ, ਉਹ ਦੋ ਸੌ ਰੁਪਏ ਦਾ ਉਹਦਾ ਪ੍ਰਾਈਸ ਹੈਗਾ। ਪਰ ਜਿਹੜਾ ਬਾਕੀ ਦੀ ਵੈਲਿਊ ਹੈਗੀ ਆ ਉਹ ਹੁਣੇ ਥੋੜੇ ਅਗਲੇ ਕੁਝ ਹਫ਼ਤੇ ਜਾਂ ਕੁਝ ਮਹੀਨਿਆਂ ਦੇ ਵਿੱਚ ਇੱਕ ਹੋਰ ਕੰਪਨੀ ਇਹਨਾਂ ਦੀ ਲਿਸਟਡ ਹੋਊਗੀ ਸ਼ੇਅਰ ਮਾਰਕੀਟ ਦੇ ਵਿੱਚ ਤੇ ਉਹ ਉਹ ਕੰਮ ਸੰਭਾਲੂਗੀ। ਤਾਂ ਮਤਲਬ ਕਹਿਣ ਦਾ ਕਿ ਹੁਣ ਤੋਂ ਦੋ ਕੰਪਨੀਆਂ ਅੱਡ-ਅੱਡ ਕੰਮ ਕਰਨਗੀਆਂ ਇਹ, ਇੱਕ ਕੈਮੀਕਲ ਬਿਜ਼ਨਸ ਤੇ ਇੱਕ ਇਨਵੈਸਟਮੈਂਟ ਵਾਲਾ। ਤੇ ਉਸ ਤੋਂ ਬਾਅਦ ਜੇ ਕੋਈ ਮੇਰੇ ਦੋਸਤ ਸੁਣ ਰਹੇ ਆ, ਮੈਨੂੰ ਨਾਮ ਭੁੱਲ ਗਿਆ, ਇੱਥੇ ਮੇਰੇ ਇੱਕ ਦੋਸਤ ਨੇ, ਉਹਨਾਂ ਨੇ ਮੈਨੂੰ ਪੁੱਛਿਆ ਵੀ ਸੀਗਾ, ਉਹਨਾਂ ਕੋਲ ਸ਼ਾਇਦ ਇਹ ਹੈਗੇ ਵੀ ਹੈ, ਤਾਂ ਇੱਕਦਮ ਬੰਦਾ ਨੈਚੁਰਲੀ ਘਬਰਾ ਜਾਂਦਾ ਕਿ ਮੈਂ ਅੱਠ ਸੌ ਰੁਪਏ ਦੇ ਉੱਪਰ ਲਿਆ ਤੇ ਇਹ ਕੀ ਹੋ ਗਿਆ ਕਿ ਤਾਂ ਦੋ ਸੌ ਰੁਪਏ ਤੇ ਆ ਗਿਆ। ਤੇ ਦੂਸਰੀ ਚੀਜ਼ ਇਹ ਹੈਗੀ ਆ ਕਿ ਵੈਸੇ ਵੀ ਆਪਣੇ ਪੰਜਾਬ ਦੇ ਵਿੱਚ ਜ਼ਿਆਦਾ ਨੌਲੇਜ ਵੀ ਨਹੀਂ ਹੈਗੀ ਤੇ ਆਲਰੇਡੀ ਜਦੋਂ ਆਪਾਂ ਇਹਦੇ 'ਚ ਇਨਵੈਸਟ ਕਰਨਾ ਸਟਾਰਟ ਵੀ ਕਰਦੇ ਹਾਂ ਤਾਂ ਬਹੁਤ ਸਾਰੇ ਲੋਕਾਂ ਨੇ ਪਹਿਲਾਂ ਨੈਗੇਟਿਵ ਕਿਹਾ ਹੁੰਦਾ, ਤੇ ਜਦੋਂ ਉੱਤੋਂ ਇਹੋ ਜਿਹਾ ਕੁਝ ਹੋ ਜੇ, ਅਗਲੇ ਦਿਨ ਦੋ ਸੌ ਰੁਪਏ ਤੇ ਖੁੱਲੇ, ਤਾਂ ਨੈਚੁਰਲ ਹੈਗੀ ਆ ਪੈਨਿਕ ਕਰਨਾ। ਤਾਂ ਫਿਰ ਲੋਕ ਕਹਿੰਦੇ ਆ ਕਿ ਹਾਂ, ਮੇਰੇ ਨਾਲ ਤਾਂ ਸੱਚੀ ਉਹੀ ਚੀਜ਼ ਹੋ ਗਈ ਕਿ ਜਿਹੜੀ ਲੋਕ ਕਹਿੰਦੇ ਸੀ ਇੱਥੇ ਤਾਂ ਪੈਸੇ ਡੁੱਬਦੇ ਆ। ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜੇ ਕਿਸੇ ਮੇਰੇ ਦੋਸਤ ਕੋਲੇ O C C L ਦੇ ਸ਼ੇਅਰ ਹੈਗੇ ਆ ਤਾਂ ਚਾਰ ਤਰੀਕ, ਸ਼ਾਇਦ ਚਾਰ ਜੁਲਾਈ ਜਾਂ ਤਿੰਨ ਜੁਲਾਈ ਕੋਈ ਇੱਕ ਕਰਕੇ ਡੇਟ ਰੱਖੀ ਹੋਈ ਸੀਗੀ, ਉਸ ਤਰੀਕ ਤੱਕ ਜੇ ਤੁਹਾਡੇ ਕੋਲੇ O C C L ਦੇ ਸ਼ੇਅਰ ਹੈਗੇ ਆ ਤਾਂ ਕੁਛ ਤਾਂ ਤੁਹਾਡੇ ਸ਼ੇਅਰ ਦੋ ਸੌ ਰੁਪਏ ਵਾਲੀ ਕੰਪਨੀ ਚਲੇ ਗਏ, ਪਰ ਜਿਹੜਾ ਬਾਕੀ ਦਾ ਤੁਹਾਡਾ ਛੇ ਸੌ ਰੁਪਏ ਰਹਿ ਗਿਆ, ਮਤਲਬ ਤੁਸੀਂ ਇਹ ਦੇਖ ਰਹੇ ਹੋ ਨਾ ਕਿ ਸਾਨੂੰ ਛੇ ਸੌ ਰੁਪਏ ਦਾ ਹੁਣ ਲਾਸ ਚੱਲ ਰਿਹਾ, ਨਹੀਂ, ਉਹ ਤੁਹਾਡੇ ਜਦੋਂ ਦੂਸਰੀ ਕੰਪਨੀ ਇਹਨਾਂ ਦੀ ਲਿਸਟ ਹੋਊਗੀ, ਤੁਹਾਨੂੰ ਉਹਦੇ ਉਨੇ ਹੀ ਉਸੇ ਰੇਸ਼ੋ ਦੇ ਵਿੱਚ ਸਟਾਕਸ ਮਿਲ ਜਾਣਗੇ, ਸ਼ੇਅਰ ਮਿਲ ਜਾਣਗੇ। ਤਾਂ ਇਹ ਸੀਗੀ ਇਸ ਕੰਪਨੀ ਦਾ ਅੱਜ ਦਾ ਲੇਖਾ ਜੋਖਾ। ਕੰਪਨੀ ਬੜੀ ਜ਼ਬਰਦਸਤ ਹੈਗੀ ਆ, ਪਰ ਇਹਨੂੰ ਹੁਣ ਮਤਲਬ ਕਨਕਲੂਜਨ ਕੱਢ ਲਈਏ, ਜਿਵੇਂ ਆਪਾਂ ਛੋਟੇ ਹੁੰਦੇ ਕਹਾਣੀ ਦਾ ਸਿੱਟਾ ਕਰਦੇ ਸੀ। ਕਹਾਣੀ ਦਾ ਸਿੱਟਾ ਇਹ ਹੈਗਾ ਜੀ ਕਿ ਜਿਹੜਾ ਇਹਨਾਂ ਦਾ ਬਿਜ਼ਨਸ ਇਹਨਾਂ ਨੂੰ ਪਿੱਛੇ ਖਿੱਚ ਰਿਹਾ ਸੀ, ਉਹਨੂੰ ਹੁਣ ਇਹਨਾਂ ਨੇ ਅਲੱਗ ਕਰਤਾ। ਦੋ ਸੈਪਰੇਟ ਕੰਪਨੀਆਂ ਬਣਨਗੀਆਂ, ਇੱਕ ਸਿਰਫ ਕੈਮੀਕਲ ਨੂੰ ਦੇਖੂਗੀ ਤੇ ਇੱਕ ਇਨਵੈਸਟਮੈਂਟ ਵਾਲੇ ਨੂੰ ਦੇਖੂਗੀ। ਅੱਜ ਦਾ ਹੁਣ ਮੇਰਾ ਇਹ ਵੀਡੀਓ ਇੱਥੇ ਖਤਮ ਹੁੰਦਾ ਜੀ। ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ ਤਾਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਹੁਣ ਮੈਂ ਤੁਹਾਨੂੰ ਮਿਲੂੰਗਾ ਅਗਲੇ ਵੀਡੀਓ।